ਤੁਹਾਡਾ ਇਹ
ਇਹ ਉਹਨਾਂ ਦੇ ਮੁੰਡੇ ਨੇ ਨਸ਼ਾ ਮੰਗਾਇਆ ਸੀ, ਇਹਨੇ ਲਿਆ ਕੇ ਦੇਤਾ। ਸਾਨੂੰ ਕੀ ਪਤਾ ਸੀਗਾ, ਅਸੀਂ ਕੱਲ ਪੰਚਾਇਤ 'ਚ ਨਿਬੜ ਗਈ ਸੀ ਵੀ ਭਈ ਅਸੀਂ ਆਪਦੇ ਪੁੱਛ ਲਾਂਗੇ ਵੀ ਕਿਤੋਂ ਲਿਆ ਕੇ ਦਿੱਤਾ, ਚੱਲ ਉਹਨੂੰ ਫੜਵਾ ਦਾਂਗੇ। ਇਹਨਾਂ ਨੇ ਸਾਡੀ ਗੱਲ, ਅਸੀਂ ਪੈਰੀ ਪੱਗਾਂ ਧਰਤੀਆਂ ਕੱਲ ਜਦੋਂ ਪੰਚਾਇਤ 'ਚ ਕੱਲ ਨਿਬੜ ਗਈ। ਅੱਜ ਇਹਨਾਂ ਨੇ ਫੇਰ ਇਕੱਠ ਕਰ ਲਿਆ ਪਿੰਡ 'ਚ।
ਕਿਹਨੇ ਇਕੱਠ ਕੀਤਾ?
ਇਹਨਾਂ ਨੇ, ਜਿਨ੍ਹਾਂ ਨੇ ਫੜਵਾਇਆ ਸੀਗਾ।
ਕੀ ਨਾਮ ਉਹਨਾਂ ਦਾ?
ਰਾਜੂ ਸਿੰਘ।
ਅੱਛਾ, ਕੀ ਕਹਿੰਦੇ ਉਹ ਤੋਂ ਬਾਅਦ ਫਿਰ?
ਤੇ ਉਹਨਾਂ ਨੇ ਪੰਚਾਇਤ 'ਚ ਇਹੀ ਗੱਲ ਕਹੀ ਆ, ਕਹਿੰਦੇ ਕੋਚੀ ਨਹੀਂ ਸੱਦੇ ਜਗਤਾਰ ਸਿੰਘ ਨੂੰ, ਇਹਦਾ ਪਾਪਾ ਗਿਆ ਨਹੀਂ। ਫਿਰ ਅਸੀਂ ਆਪਣੇ ਮੁੰਡੇ ਨੂੰ ਵੀ ਝਿੜਕਿਆ ਘਰੇ ਵੀ ਆਏ ਕਰਦੇ ਵੀ ਇਹੋ ਜਿਹੇ ਕੰਮ ਨਹੀਂ ਕਰਦੇ ਹੁੰਦੇ ਵੀ। ਚੱਲ ਅਸੀਂ ਕਹਿਤਾ, ਉਹ ਕਹਿੰਦਾ ਚੱਲ ਕੋਈ ਨਹੀਂ, ਅੱਗੇ ਤੋਂ ਮੈਂ ਨਾ ਕਰੂੰਗਾ, ਵੀ ਜਿੱਥੋਂ ਲਿਆਂਦਾ ਸੀ ਉਹਨੂੰ ਫੜਵਾ ਦਾਂਗੇ। ਹੈ ਇਹਨਾਂ ਨੇ ਭਾਈ ਇਕੱਠ ਕਰਕੇ ਫੇਰ ਕਹਿਤਾ ਵੀ ਅਸੀਂ ਕੋਚਿੰਗ ਸੱਦੋ। ਇਹਨਾਂ ਨੇ ਫੇਰ ਉੱਥੇ ਗੱਲਬਾਤ ਕਰੀ ਹੋਣੀ, ਇਹ ਘ- ਘਾਬਰ ਗਿਆ ਕੇ ਘਰੇ, ਕਹਿੰਦਾ ਵੀ ਭਾਈ ਤੂੰ ਐਂ ਕਰਤਾ, ਮੇਰੀ ਬੇਇੱਜ਼ਤੀ ਕਰਵਾਤੀ। ਮੁੰਡੇ ਨੇ ਹਰਖ ਚ ਭਈ ਇਹਨਾਂ ਨੇ ਐਂ ਕਰਵਾ ਕਰਤਾ, ਬਸ ਇਹਨਾਂ ਦੇ ਹੱਥੋਂ ਮਰਿਆ ਬਸ ਮੇਰਾ ਪੁੱਤ ਤਾਂ, ਇਹਨਾਂ ਨੇ ਮਰਵਾਇਆ ਮੇਰਾ ਪੁੱਤ।
ਭਰਾ ਸੀ ਜੀ, ਉਹ ਕਿਸੇ ਗਲਤ ਸੰਗਤ ਦੇ ਵਿੱਚ ਰਲ ਕੇ ਨਸ਼ਾ ਕਰਦਾ ਸੀ ਜੀ, ਜੋ ਕਿ ਮਨਦੀਪ ਸਿੰਘ ਹੈ ਜੀ, ਸਾਡੇ ਪਿੰਡ ਪੱਪੂ ਸਿੰਘ ਦਾ ਮੁੰਡਾ ਜੀ, ਉਹਦੇ ਨਾਲ ਰਲ ਕੇ ਨਸ਼ਾ ਕਰਦਾ ਸੀ ਜੀ। ਜੋ ਕਿ ਉਸ ਦੇ ਤਾਏ ਨੂੰ ਪ- ਤਾਏ ਦੇ ਮੁੰਡੇ ਨੂੰ ਰਾਜੂ ਸਿੰਘ ਬਲਕਰਨ ਸਿੰਘ ਨੂੰ ਜੀ ਪਤਾ ਲੱਗਿਆ ਤੇ ਉਸ ਨੇ ਜੀ ਮਤਲਬ ਮੇਰੇ ਡੈਡੀ ਨੂੰ ਬੁਲਾ ਕੇ ਉਸ ਦੀ ਬੇਇੱਜ਼ਤੀ ਕੀਤੀ ਗਈ, ਜਿਸ ਜਿਸ ਵਿੱਚ ਮੇਰੇ ਡੈਡੀ ਨੇ ਉਸ ਨੂੰ ਕਿਹਾ ਗਿਆ ਵੀ ਮੈਂ ਆਪਣੇ ਪੁੱਤ ਦੀ ਤਰਫੋਂ ਮਾਫੀ ਮੰਗਦਾ, ਵੀ ਇਸ ਤੋਂ ਬਾਅਦ ਵੀ ਜੇ ਕੋਈ ਵੀ ਗਲਤੀ ਕਰੂਗਾ ਵੀ ਜੋ ਵੀ ਤੁਹਾਡੀ ਕਾਰਵਾਈ ਬਣਦੀ ਹੋਊ ਤੁਸੀਂ ਜ਼ਰੂਰ ਕਰਿਓ। ਉਸ ਤੋਂ ਬਾਅਦ ਉਸਨੇ ਜੀ ਫਿਰ ਦੁਬਾਰਾ ਮੇਰੇ ਡੈਡੀ ਨੂੰ ਦੋ ਤਿੰਨ ਵਾਰ ਬੁਲਾ ਕੇ ਬੇਇੱਜ਼ਤੀ ਕੀਤੀ ਗਈ। ਬੇਇੱਜ਼ਤੀ ਕੀਤੀ, ਉਸ ਵਜ੍ਹਾ ਕਾਰਨ ਜੋ ਮੇਰਾ ਭਰਾ ਤੇ ਉਹ ਸਾਰਾ ਦਿਨ ਰੋਂਦਾ ਰਿਹਾ ਵੀ ਮੈਂ ਆਪਣੇ ਡੈਡੀ ਦੀ ਬੇਇੱਜ਼ਤੀ ਕਰਾ ਦਿੱਤੀ, ਜੋ ਕਿ ਉਹ ਰੇਲਵੇ ਸਟੇਸ਼ਨ ਨਰਿੰਦਰਪੁਰਾ ਤੇ ਆਪਣੇ ਮੋਬਾਈਲ ਤੇ ਲਾਈਵ ਹੋ ਕੇ ਵੀਡੀਓ ਬਣਾ ਕੇ ਰਾਜੂ ਸਿੰਘ ਬਲਕਰਨ ਸਿੰਘ ਉਰਫ ਰਾਜੂ ਸਿੰਘ ਬਰਨਾਲਾ ਉਹਨਾਂ ਦਾ ਨਾਮ ਲੈ ਰਿਹਾ ਕਿ ਉਹਨਾਂ ਤੋਂ ਤੰਗ ਆ ਕੇ ਮੈਂ ਖੁਦਕੁਸ਼ੀ ਕਰਨ ਲੱਗਿਆ। ਮੇਰੀ ਬੇਨਤੀ ਇਹੀ ਹੈ ਜੀ ਸਰਕਾਰ ਨੂੰ ਵੀ ਜੋ ਵੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਵੇ, ਸਾਨੂੰ ਇਨਸਾਫ ਮਿਲ ਸਕੇ।
ਇਹ ਨਸ਼ਾ ਨੁਸ਼ਾ ਕਦੋਂ ਦਾ ਕਰਦਾ ਸੀਗਾ?
ਨਸ਼ਾ ਜੀ ਸਾਨੂੰ ਤਾਂ ਹੈ ਇਹਦੀ ਪਹਿਲੀ ਸ਼ਿਕਾਇਤ ਸੀ ਜੀ, ਪਹਿਲਾਂ ਤਾਂ ਸਾਨੂੰ ਪਤਾ ਨਹੀਂ ਸੀ ਜੀ, ਇਹਦੀ ਪਹਿਲੀ ਸ਼ਿਕਾਇਤ ਆਈ ਸੀ ਜੀ, ਕੋਈ ਪਹਿਲਾਂ ਪਤਾ ਨਹੀਂ ਸੀ ਜੀ ਸਾਨੂੰ ਇਹਦੇ ਬਾਰੇ।
ਨਸ਼ਾ ਕਾਹਦਾ ਕਰਦਾ ਸੀ, ਕਿਹੜਾ ਨਸ਼ਾ ਕਰਦੇ ਸੀ?
ਨਸ਼ਾ ਜੀ ਚਿੱਟਾ।
ਲੈ ਕੇ ਕਿੱਥੋਂ ਆਉਂਦੇ ਸੀ?
ਲੈ ਕੇ ਤਾਂ ਪਤਾ ਨਹੀਂ ਜੀ, ਇਹ ਦੋਨੇ ਹੀ ਸੀਗੇ ਜੀ, ਜੋ ਮਨਦੀਪ ਸਿੰਘ ਹੈ ਤੇ ਇਹ ਦੋਨੇ ਹੀ ਰਲ ਕੇ ਲੈ ਕੇ ਆਉਂਦੇ ਸੀਗੇ। ਮੇਰਾ ਭਰਾ ਮਿਹਨਤ ਮਜ਼ਦੂਰੀ ਕਰਦਾ ਸੀਗਾ ਤੇ ਜੋ ਮਨਦੀਪ ਸਿੰਘ ਆ ਉਹ ਫਾਇਰ ਬ੍ਰਿਗੇਡ 'ਚ ਲੱਗਿਆ ਹੋਇਆ ਜੀ ਮਾਨਸਾ, ਤੇ ਉਸਨੇ ਪੈਸੇ ਦਿੱਤੇ ਵੀ ਤੂੰ ਲੈ ਆ, ਆਪਾਂ ਦੋਨੇ ਅੱਧੋ ਅੱਧ ਲਾ ਲਾਂਗੇ ਜੀ। ਉਸਨੇ ਪੈਸੇ ਦਿੱਤੇ, ਉਹਨਾਂ ਦੇ ਖੇਤ ਬੈਠ ਕੇ ਹੀ ਲਾਇਆ ਜੀ।
ਮਸਲਾ ਜੀ ਦੇਖੋ, ਕੱਲ ਮੈਨੂੰ ਇਹਨਾਂ ਨੇ ਰਾਜੂ ਸਿੰਘ ਨੇ ਫੋਨ ਕਰਿਆ ਜੀ, ਕਹਿੰਦਾ ਵੀ ਉਰੇ ਆ, ਕੰਮ ਆ ਕੋਈ ਜ਼ਰੂਰੀ। ਗੋਲਡੀ ਡਾਕਟਰ ਦੀ ਦੁਕਾਨ ਸੀ ਜੀ, ਉੱਥੇ ਦਾ ਇਹਨਾਂ ਨੇ ਕੋਈ ਸਰਪੰਚ ਨਹੀਂ ਸੀ, ਕੋਈ ਮੈਂਬਰ ਨਹੀਂ ਸੀਗਾ ਜੀ, ਡਾਕਟਰ ਆਪ ਤੀ ਗੋਲਡੀ। ਇਹਨਾਂ ਨੇ ਦੋਨਾਂ ਨੇ ਰਲ ਕੇ, ਹੋ ਸਕਦਾ ਗਾ ਵੀ ਉਹ ਤੇ ਦੋਸ਼ ਲਾ ਗਿਆ ਹੋਵੇ ਨਸ਼ੇ ਦਾ, ਵਿੱਚੋਂ ਗੱਲ ਕੋਈ ਹੋਰ ਹੋਵੇ ਜੀ।
ਤੇ ਉੱਥੇ ਮੈਂ ਇਹਨਾਂ ਤੋਂ ਫਿਰ ਵੀ ਮਾਫੀ ਮੰਗੀ, ਮਹਾ ਵੀ ਮੈਨੂੰ ਮਾਫ ਕਰ ਦਿਓ, ਇਹ ਗੱਲ ਆ ਵੀ ਮੈਨੂੰ ਮਾਫ ਕਰ ਦਿਓ, ਵੀ ਚਲੋ ਉਹਦੀ ਕਰੀ ਮੈਂ ਭੋਗ ਲਾਵਾਂ। ਫਿਰ ਉਦੋਂ ਬਾਅਦ ਜੀ ਮੈਂ ਇਹਨਾਂ ਨੂੰ ਇਹ ਗੱਲ ਆਖੀ, ਮਹਾ ਵੀ ਦੇਖਾ ਮੇਰੀ ਧੀ ਰੁਲ ਜੂ ਜੇ ਅੱਜ ਤੁਸੀਂ ਚੁਕਾਉਂਦੇ ਉਹਨੂੰ, ਜਿਹੜੀ ਮੇਰੀ ਨੂੰਹ ਹੈ ਉਹਦੇ ਸਿਰ ਤੇ ਪਿਓ ਨਹੀਂ ਹੈਗਾ ਜੀ, ਸਿਰ ਤੇ ਮਾਂ ਨੀ। ਵੀ ਮਾਂ ਨਾ ਤੁਸੀਂ ਉਹਦੇ ਕੰਨੀ ਸੋਚ ਲਓ, ਪਰ ਇਹਨਾਂ ਨੇ ਕੁਝ ਨਹੀਂ ਸੋਚਿਆ ਜੀ। ਫਿਰ ਉਦੋਂ ਬਾਅਦ ਆਥਣੇ ਫੇਰ ਆ ਇਹਨਾਂ ਨੇ ਮੈਨੂੰ ਸਰਪੰਚ ਦੇ ਘਰੇ ਸੱਦ ਕੇ ਜੀ, ਉੱਥੇ ਤਾਂ ਮੇਰੇ ਘਰ ਵਾਲੀ ਨੇ ਵੀ ਆਖਿਆ, ਮੇਰੀ ਵੱਡੀ ਨੂੰਹ ਨੇ ਵੀ ਆਖਿਆ ਵੀ ਅਸੀਂ ਤੁਹਾਡੇ ਪੈਰੀ ਚੁੰਨੀਆਂ ਧਰਦਾ ਮੈਂ। ਮੈਂ ਵੀ ਇਹ ਗੱਲ ਆਖੀ ਵੀ ਰਾਜੂ ਮੈਂ ਪੈਰੀ ਪੱਗ ਧਰਦਾ ਵਾਂ, ਵੀ ਮਹਾ ਮੇਰੀ ਅੱਜ ਇੱਜ਼ਤ ਰੱਖਦੇ, ਗਾਹਾਂ ਵਾਸਤੇ ਜੇ ਤੁਹਾਨੂੰ ਇਹ ਕੰਮ ਕਰਦਾ ਮਿਲ ਗਿਆ ਦੋਨੇ ਲੱਤਾਂ ਤੋੜ ਦਿਓ। ਮੇਰੇ ਪਰਿਵਾਰ ਦੇ ਬੰਦੇ ਨੇ ਜੇ ਤੁਹਾਨੂੰ ਐਂ ਵੀ ਕਹਿਤਾ ਵੀ ਆ ਤੂੰ ਕੀ ਕਿਹਾ ਸੀ ਤੇ ਅੱਜ ਤੇਰੇ ਪਰਿਵਾਰ ਦਾ ਬੰਦਾ ਕੀ ਕਰ ਰਿਹਾ, ਮਹਾ ਮੈਂ ਸਾਰੀ ਉਮਰ ਤੁਹਾਡਾ ਦੇਣਦਾਰ ਹਾਂ। ਲਓ ਜੀ ਫੇਰ ਕਹਿੰਦੇ ਵੀ ਠੀਕ ਆ, ਪੰਚਾਇਤ ਪੰਚਾਇਤ ਚ ਕੀ ਗੱਲ ਹੋਈ ਆ, ਵੀ ਅਸੀਂ ਪੰਚਾਇਤ 'ਚ ਹੀ ਰੱਖਾਂਗੇ, ਬਾਹਰ ਨਹੀਂ ਗੱਲ ਕੱਢਦੇ। ਇਹਨਾਂ ਨੇ ਜੀ ਤੜਕੇ ਫੇਰ ਕਹਿੰਦੇ ਵੀ ਕਿ ਮੈਂ ਗਿਆ ਹੋਇਆ ਸੀਗਾ ਜੀ ਮਾਨਸਾ, ਮਾਨਸਾ ਤੋਂ ਮੈਂ ਆਇਆ, ਮੈਨੂੰ ਸਰਪੰਚ ਤੋਂ ਫੋਨ ਕਰਾਇਆ ਜੀ ਇਹਨੇ, ਇਹ ਰਾਜੂ ਨੇ। ਉਹ ਮੈਂ ਇੱਕ ਵਾਰੀ ਮੈਨੂੰ ਸਰਪੰਚ ਸੁਣੀ ਗਿਆ, ਉਹਨੇ ਓਕੇ ਕਰ ਰੱਖਿਆ ਤੇ ਜੀ ਫੋਨ। ਸਰਪੰਚ ਕਹਿੰਦਾ ਵੀ ਆਪਾਂ ਕਹਿੰਦਾ ਕਿਉਂ ਉਹਨੂੰ ਸੱਦਦੇ ਹੋ, ਕਹਿੰਦਾ ਕਿਉਂ ਉਹਦਾ ਘਰ ਜਾੜਦੇ ਹੋ ਤੁਸੀਂ, ਉਹਨੂੰ ਨਾ ਸੱਦੋ। ਕਹਿੰਦਾ ਵੀ ਨਾ, ਰਾਜੂ ਮੈਨੂੰ ਬੋਲਦਾ ਸੁਣੀ ਗਿਆ ਜੀ ਉਹ ਮਜਕਰੀ, ਕਹਿੰਦਾ ਵੀ ਉਹਨੂੰ ਸੱਦੋ ਰੇ ਸੱਦੋ। ਜਦੋਂ ਮੈਂ ਵਗ ਗਿਆ ਜੀ ਉੱਥੇ, ਮੇਰਾ ਮਨ ਭਰਿਆ ਆ ਵੀ ਮੇਰੀ ਕੱਲ ਦੀ ਬੇਇੱਜ਼ਤੀ ਰੋਲੀ ਜਾਂਦੇ ਆ ਮੈਨੂੰ, ਕਿਤੇ ਕਿਤੇ ਸੱਦਦੇ ਆ, ਕਦੇ ਕਿਤੇ ਸੱਦਦੇ ਆ। ਵੀ ਅੱਜ ਸਾਰੇ ਪਿੰਡ ਦੇ ਸਾਹਮਣੇ ਜਦੋਂ ਸੱਦਿਆ ਜੀ ਮੈਨੂੰ ਇਹਨਾਂ ਨੇ, ਮੈਂ ਇਹੀ ਗੱਲ ਆਖੀ, ਮੈਂ ਕਿਹਾ ਮੇਰਾ ਮੂੰਹ ਕਾਲਾ ਕਰ ਲਓ, ਜੇ ਕੋਈ ਕੱਚ ਰਹਿੰਦੀ ਆ ਗਲ 'ਚ ਪਾ ਲਓ ਮੇਰੇ ਛਿੱਤਰਾਂ ਦਾ ਹਾਰ, ਨਾਲੇ ਪਾ ਲਓ ਮੇਰੇ ਮੁੰਡੇ ਦੇ, ਨਾਲੇ ਉਹਦਾ ਮੂੰਹ ਕਾਲਾ ਕਰ ਲਓ, ਵੀ ਸਾਨੂੰ ਗਲੀ ਗਲੀ ਫੇਰ ਲਓ। ਲਓ ਜੀ ਫੇਰ ਇਹਨਾਂ ਨੇ ਉੱਥੇ ਮੈਂ ਆਖਿਆ, ਮਹਾ ਮੈਂ ਮਰ ਜਾਣਾ ਰਾਜੂ ਕੁਛ ਖਾ ਕੇ, ਜ਼ਹਿਰ ਖਾ ਕੇ। ਕਹਿੰਦਾ ਜ਼ਹਿਰਾਂ ਤਾਂ ਕਹਿੰਦਾ ਸਾਡੇ ਕੋਲੇ ਕੋਠਿਆਂ 'ਚ ਵੀ ਪਈਆਂ ਨੇ, ਕਹਿੰਦਾ ਤੂੰ ਨਹੀਂ ਖਾ ਸਕਦਾ। ਕਹਿੰਦਾ ਮੈਂ ਆ ਕੇ ਆਪਦੇ ਬੇਟੇ ਨੂੰ ਜਦੋਂ ਕਿਹਾ, ਮਹਾ ਪੁੱਤ ਮਹਾ ਅੱਜ ਫੇਰ ਮਹਾ ਮੇਰੀ ਸੱਦ ਕੇ ਬੇਇੱਜ਼ਤੀ ਕਰੀ। ਕਹਿੰਦਾ ਪਾਪਾ ਕੋਈ ਨਹੀਂ।
ਮੈਂ ਕਿਹਾ ਕੋਈ ਗੱਲ ਨਹੀਂ, ਹੁਣ ਤੂੰ ਝੀਪੀ ਨਾ, ਮਹਾਂ ਭਾਵੇਂ ਦੀ ਪਰਚਾ ਕਰਾ ਦੇਣ। ਮੈਂ ਇਹ ਗੱਲ ਕਹਿਤੀ ਉਹਨਾਂ ਨੂੰ, ਮਹਾਂ ਭਾਵੇਂ ਦੀ ਮੇਰੇ ਮੁੰਡੇ ਤੇ ਤੁਸੀਂ ਪਰਚਾ ਕਰਾਓ। ਜਦੋਂ ਹੁਣ ਪੰਚਾਇਤ ਟੱਟੂ ਦੀ ਰਹਿ ਗਈ ਜਾਂ ਮਹਾ ਪੰਚਾਇਤ ਇਹ ਟੱਟੂ ਦੀ ਗੱਲ ਰਹਿ ਗਈ, ਜਦੋਂ ਗੱਲ ਤੁਸੀਂ ਅੱਜ ਬਾਹਰ ਕਰੀ ਬੈਠੇ ਹੋ, ਜਾਂ ਮੈਨੂੰ ਪੰਚਾਇਤ 'ਚ ਨਾ ਸੱਦਦੇ, ਕਿਤੇ ਵੀ ਨਾ ਸੱਦਦੇ, ਪਰ ਫਿਰ ਜਦੋਂ ਆ ਸਾਰੇ ਪਿੰਡ ਦੇ ਵਿਚਾਲੇ ਮੈਂ ਕਿਹਾ ਮੈਨੂੰ ਫੇਰ ਤੂੰ ਲਈ ਖੜਾ। ਹੂੰ ਵੀ ਇਹ ਗੱਲਾਂ ਮੇਰੇ ਨਾਲ ਬਹੁਤ ਬੁਰੀਆਂ ਹੋਈਆਂ ਜੀ।
ਫੇਰ ਕੀ ਹੋਇਆ? ਫੇਰ ਕੀ ਹੋਇਆ ਉਸ ਤੋਂ ਬਾਅਦ?
ਉਸ ਤੋਂ ਬਾਅਦ ਜੀ ਮੈਂ ਘਰੇ ਆ ਗਿਆ ਸੀ। ਮੈਂ ਜਾਣਾ ਸੀਗਾ ਬਾਹਰ ਤੇ ਭੋਗ ਤੇ ਜੀ,
ਥੋੜਾ ਡਿਟੇਲ ਚ ਬੜਾ ਲੰਬਾ ਨਾ ਕਰੋ ਗੱਲ ਥੋੜਾ।
ਭੋਗ ਤੇ ਜਾਣਾ ਸੀਗਾ ਜੀ। ਉੱਥੇ ਜੇ ਗਏ ਨੂੰ ਮੈਨੂੰ ਫਿਰ ਨਾ ਮੈਂ ਘਰੋਂ ਕਹਿ ਗਿਆ ਮੁੰਡੇ ਨੂੰ, ਮੈਂ ਕਿਹਾ ਜੀ ਐਂ ਕਰਕੇ ਭਈ, ਮੈਂ ਕਿਹਾ ਪੁੱਤ ਮੇਰੀ ਫੇਰ ਬੇਇੱਜ਼ਤੀ, ਮੇਰਾ ਰੋਣ ਨਿਕਲ ਗਿਆ ਮੁੰਡੇ ਕੋਲੇ। ਉਹ ਮੇਰਾ ਹਾਲ ਦੇਖ ਕੇ ਹਾਲ ਦੇਖ ਕੇ ਜੀ ਵੀ ਮੇਰਾ ਪਾਪੇ ਦੀ ਬੇਇੱਜ਼ਤੀ ਹੋਈ ਅੱਜ ਵੀ।
ਯਾਰ,
ਉਹ ਕਹਿੰਦਾ ਕੋਈ ਨੀ ਪਾਪਾ, ਕਹਿੰਦਾ ਤੂੰ ਭੋਗ ਤੇ ਵਗ ਜਾ। ਕਹਿੰਦਾ ਮੈਂ ਕਿਹਾ ਤੂੰ ਘਰੋਂ ਨਾ ਜਾਈਂ, ਕਿਸੇ ਪਾਸੇ ਨਾ ਜਾਈਂ। ਕਹਿੰਦਾ ਠੀਕ ਆ। ਉਦੋਂ ਬਾਅਦ ਮੈਨੂੰ ਫੇਰ ਬਾਅਦ ਚ ਹੀ ਫੋਨ ਆਇਆ, ਜਦੋਂ ਮੈਂ ਉੱਥੇ ਭੋਗ ਤੇ ਵਗ ਗਿਆ, ਮੈਨੂੰ ਕਹਿੰਦੇ ਵੀ ਸਤਪਾਲ ਕੇ ਘਰੋਂ ਵਗ ਗਿਆ ਪਾਪਾ, ਜਵਾਕਾਂ ਨੇ ਫੋਨ ਕਰਿਆ। ਮੈਂ ਹੋਰ ਵੀ ਮੁੰਡਿਆਂ ਨੂੰ ਫੋਨ ਕਰੇ ਜੀ, ਮੈਂ ਕਿਹਾ ਉਹਨੂੰ ਜਾ ਕੇ ਰੇਲਵੇ ਤੇ ਜਾਂ ਕਿਤੇ ਵੀ ਹੋਰ ਭਾਲੋ, ਉਹਨੂੰ ਘਰੇ ਲਿਆਓ। ਇੰਨੀ ਕੁ ਗੱਲ ਦਾ ਜੀ ਮੈਨੂੰ ਜਈਆਂ ਹੀ ਆ ਬਸ।
ਕਿਉਂ ਬੇਇੱਜ਼ਤੀ ਕੀਤੀ? ਕਿਉਂ ਤੁਸੀਂ ਮਾਫੀਆ ਮੰਗਦੇ? ਕਾਰਨ ਕੀ ਸੀਗਾ? ਕੀ ਨਸ਼ਾ ਕਰਦੇ?
ਮਾਫੀਆਂ ਜੀ ਮੈਂ ਇਹ ਕਹਿੰਦੇ ਵੀ ਕਿ ਸਾਡੇ ਮੁੰਡੇ ਨੂੰ ਕਿ ਚਿੱਟਾ ਫੜਾ ਕੇ ਗਿਆ, ਚਿੱਟਾ ਲਾਉਂਦੇ ਤੇ ਇਹ ਦੋਨੇ ਅੱਗੇ। ਹੋ ਸਕਦਾ ਜੀ ਇਹਨਾਂ ਨੇ ਕੋਈ ਮਕਸਰਾ ਬਣਾਇਆ ਗਾ ਜ਼ਿਮੀਂਦਾਰਾਂ ਨੇ। ਇਹਨਾਂ ਨੇ ਪਹਿਲਾਂ ਵੀ ਜਦੋਂ ਹੋਰ ਮੁੰਡਿਆਂ ਤੋਂ ਫੜੇ ਗਏ ਚੋਰੀਆਂ ਕਰਦੇ, ਉਹ ਤਾਂ ਇਹਨਾਂ ਨੇ ਆਪਦੇ ਲੁਕੋ ਲਏ, ਤੇ ਅੱਜ ਉਹ ਮੁੰਡਿਆਂ ਨੂੰ ਸਜ਼ਾ ਕਰਾਈ, ਉਦੋਂ ਵੀ ਇਹਨਾਂ ਨੇ ਇਹ ਗੱਲ ਕਰੀ। ਤੇ ਕੋਈ ਪਤਾ ਨਹੀਂ ਜੀ ਲੈ ਕੇ ਆਇਆ ਕਿ ਨਾ ਲੈ ਕੇ ਆਇਆ, ਹੋ ਸਕਦਾ ਇਹ ਆਪ ਹੀ ਲੈ ਕੇ ਆਏ ਹੋਣ।
ਲੈ ਕੇ ਕਿੱਥੋਂ ਆਉਂਦਾ ਇਹ ਚਿੱਟਾ ਫਿਰ? ਤੁਸੀਂ ਕੀ ਮੰਗ ਕਰਦੇ ਹੋ?
ਬਾ ਮੈਂ ਮੰਗ ਇਹੀ ਕਰਦਾ ਜੀ, ਮੇਰੇ ਪੁੱਤ ਦੀ ਮੌਤ ਹੋ ਗਈ ਹੋਈ ਇਹਨਾਂ ਦੇ ਪੈਰੋਂ ਹੋਈ ਜੀ, ਹੈਂ ਰਾਜੂ ਦੇ ਖਿਲਾਫ ਹੋਈ। ਜੇ ਇਹਨੇ ਮੈਨੂੰ ਸੱਦਿਆ, ਮੇਰੀ ਬੇਇੱਜ਼ਤੀ ਮੰਨ ਕੇ ਮੁੰਡਾ ਮੇਰਾ ਤਾਰੇ ਲੈ ਆਇਆ ਜੀ।
ਪਿੰਡ 'ਚ ਕਿੰਨੇ ਹੋਰ ਵੀ ਕੋਈ ਕਰਦੇ ਆ ਚਿੱਟਾ ਨਸ਼ਾ? ਕਿੰਨਾ ਕੁ ਚੱਲ ਰਿਹਾ?
ਹੋਰ ਵਾਧੂ ਕਰਦੇ ਨੇ ਜੀ, ਪਰ ਇਹਦਾ ਇੰਨੀ ਸੋਹ ਨਹੀਂ ਹੈਗੀ ਤੀ ਵੀ ਜਿੰਨੀ ਆ ਇਹਨਾਂ ਨੇ ਕਰੀ ਹੈਗੀ।